ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ YouTube channel PB77 study point ਤੇ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਲਈ ਜਾ ਰਿਹਾ ਹਾਂ PM ਕਿਸਾਨ ਦੀਆਂ ਜੋ ਕਿਸ਼ਤਾਂ ਰੁਕੀਆਂ ਹੋਈਆਂ ਹਨ, ਉਹਨਾਂ ਨੂੰ ਕਿਵੇਂ ਫਿਰ ਤੋਂ ਚਾਲੂ ਕਰਨਾ ਹੈ, ਕਿਵੇਂ ਇਸ ਦਾ ਸਟੇਟਸ ਦੇਖਣਾ ਹੈ ਅਤੇ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਲਈ ਜਾ ਰਿਹਾ ਹਾਂ, ਕਿਹੜੇ ਫਾਰਮਾਂ ਦੀ ਲੋੜ ਹੈ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਤੁਸੀਂ ਕਿਸੇ ਵੀ ਬਰਾਊਜ਼ਰ ਨੂੰ ਓਪਨ ਕਰ ਲੈਣਾ ਹੈ। ਉਸ ਦੇ ਵਿੱਚ ਤੁਸੀਂ ਸਰਚ ਕਰਨਾ ਹੈ PM ਕਿਸਾਨ ਸਟੇਟਸ। ਸਭ ਤੋਂ ਪਹਿਲੀ ਵੈਬਸਾਈਟ ਤੁਹਾਡੇ ਕੋਲ ਸਾਹਮਣੇ ਆਏਗੀ pmkisan.gov.in, Know your status PM Kisan ਤੇ ਤੁਸੀਂ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਜੇਕਰ ਤੁਹਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਦਾ ਤੁਹਾਨੂੰ ਨਹੀਂ ਪਤਾ, ਇਹ ਕਿਵੇਂ ਪਤਾ ਕਰਨਾ ਹੈ? ਇੱਥੇ ਤੁਸੀਂ ਕਲਿੱਕ ਕਰਨਾ ਨੋ your registration number. ਜਦੋਂ ਤੁਸੀਂ ਕਲਿੱਕ ਕਰਤਾ, ਉਸ ਤੋਂ ਬਾਅਦ ਤੁਸੀਂ ਮੋਬਾਈਲ ਨੰਬਰ ਭਰਨਾ ਹੈ। ਜੇਕਰ ਤੁਹਾਡੇ ਕੋਲ ਮੋਬਾਈਲ ਨੰਬਰ ਨਹੀਂ ਹੈ ਯਾਦ, ਤਾਂ ਤੁਸੀਂ ਆਧਾਰ ਕਾਰਡ ਦਾ ਨੰਬਰ ਵੀ ਫਿਲ ਕਰ ਸਕਦੇ ਹੋ। ਆਧਾਰ ਕਾਰਡ ਦਾ ਨੰਬਰ ਚਲੋ ਮੈਂ ਕੋਈ ਫਿਲ ਕਰ ਸਕਦਾ, ਕਰ ਰਿਹਾ ਮੈਂ। ਉਸ ਤੋਂ ਬਾਅਦ ਕੈਪਚਾ ਫਿਲ ਕਰਨਾ ਹੈ। ਕੈਪਚਾ ਫਿਲ ਕਰਨ ਤੋਂ ਬਾਅਦ ਗੈਟ ਮੋਬਾਈਲ, ਤਾਂ ਤੁਹਾਡੇ ਕੋਲ ਇੱਕ OTP ਆਏਗਾ। ਇਹ ਤਾਂ ਤੁਸੀਂ ਭਾਵੇਂ OTP ਨਾ ਵੀ ਭਰੋ ਤਾਂ ਵੀ ਕੋਈ ਚੱਕਰ ਨਹੀਂ, ਕੋਈ ਵੀ ਚਾਰ ਅੱਖਰਾਂ ਤੁਸੀਂ ਕਰ ਦੇਣਾ ਹੈ। ਇਹ ਤੁਹਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਖੁੱਲ੍ਹ ਕੇ ਆ ਗਿਆ ਜੀ। ਇਸ ਨੂੰ ਮੈਂ ਕਰ ਲੈਣਾ ਕਾਪੀ। ਕਾਪੀ ਕਰਨ ਤੋਂ ਬਾਅਦ ਤੁਸੀਂ ਜਾਣਾ ਇੱਥੋਂ ਬੈਕ ਅਤੇ ਉਸ ਤੋਂ ਬਾਅਦ ਫਿਰ ਤੁਸੀਂ ਪੌਪਅਪ ਆਏਗਾ, ਇਸ ਨੂੰ ਕੱਟ ਦੇਣਾ ਹੈ। ਨੋ your status ਤੇ ਜਾਣਾ, ਐਂਟਰ ਰਜਿਸਟ੍ਰੇਸ਼ਨ ਨੰਬਰ ਨੂੰ ਮੈਂ ਕਰ ਦਿੱਤਾ ਹੈ ਪੇਸਟ। ਉਸ ਤੋਂ ਬਾਅਦ ਕੈਪਚਾ ਭਰਨਾ ਹੈ। ਕੈਪਚਾ ਫਿਲ ਕਰਨ ਤੋਂ ਬਾਅਦ ਕਰਨਾ ਹੈ ਗੈਟ OTP। Captcha ਗਲਤ ਹੋ ਗਿਆ, ਸੌਰੀ। ਕੈਪਚਾ ਤੁਸੀਂ ਬਿਲਕੁਲ ਸਹੀ ਭਰਨਾ ਹੈ। ਗੈਟ OTP ਤੇ ਤੁਸੀਂ ਕਰਨਾ ਹੈ ਕਲਿੱਕ। ਤੁਹਾਡੇ ਕੋਲ ਇੱਕ OTP ਆਏਗਾ, ਜਿਵੇਂ ਮੇਰੇ ਵੱਲ ਆ ਗਿਆ 2054।
ਗੈਟ ਡਿਟੇਲ ਦਾ ਤੁਸੀਂ ਕਰ ਦੇਣਾ ਹੈ ਕਲਿੱਕ। ਆ ਸਾਰੀ ਬੈਨੀਫੀਸ਼ੀਅਰੀ ਦੀ ਸਾਰੀ ਹੀ ਡਿਟੇਲ ਤੁਹਾਡੇ ਸਾਹਮਣੇ ਓਪਨ ਹੋ ਕੇ ਆ ਗਈ ਜੀ। ਕੀ ਰਜਿਸਟ੍ਰੇਸ਼ਨ ਨੰਬਰ ਹੈ, ਡੇਟ ਆਫ ਰਜਿਸਟ੍ਰੇਸ਼ਨ ਕਦੋਂ ਦੀ ਹੋਈ ਹੈ, ਫਾਦਰ ਨੇਮ ਕੀ ਹੈ, ਐਡਰੈਸ ਕੀ ਹੈ। ਇਸ ਤੋਂ ਬਾਅਦ ਇੱਕ ਵਿੱਚ ਆਪਸ਼ਨ ਆਉਂਦੀ ਹੈ ਐਲੀਜੀਬਿਲਟੀ ਸਟੇਟਸ, ਇਹ ਤੁਸੀਂ ਕਲਿੱਕ ਕਰਨਾ ਹੈ। ਆਹ ਦੇਖ ਲਓ ਜੀ, ਲੈਂਡ ਸੀਡਿੰਗ ਯੈਸ ਦਿਖਾਈ ਦੇ ਰਿਹਾ ਹੈ। ਆਹ ਵੇਖ ਲਓ ਜੀ ਤੁਹਾਡੇ ਸਾਹਮਣੇ। ਜਦੋਂ ਤਿੰਨੇ ਠੇਕੇ ਆਪਣੇ ਬਿਲਕੁਲ ਸਹੀ ਲੱਗੇ ਹੋਏ ਹਨ ਤਾਂ ਆਪਣੀ ਕਿਸ਼ਤ 100% ਜ਼ਰੂਰ ਤੁਹਾਡੇ ਅਕਾਊਂਟ ਦੇ ਵਿੱਚ ਆਏਗੀ, ਜਿਹੜਾ ਅਕਾਊਂਟ ਤੁਹਾਡਾ ਕਿ ਆਧਾਰ ਕਾਰਡ ਦੇ ਨਾਲ ਰਜਿਸਟ੍ਰੇਸ਼ਨ ਹੋਣਾ ਜ਼ਰੂਰੀ ਹੈ। ਆਧਾਰ ਕਾਰਡ ਨਾਲ ਜੇਕਰ ਤੁਹਾਡਾ ਨੰਬਰ ਅਟੈਚ ਨਹੀਂ ਹੈਗਾ, ਬੈਂਕ ਅਕਾਊਂਟ ਅਟੈਚ ਨਹੀਂ ਹੈਗਾ, ਤਾਂ ਤੁਹਾਡੇ ਪੈਸੇ ਨਹੀਂ ਆਉਣਗੇ। ਇੱਥੇ ਤੁਸੀਂ ਦੇਖ ਲਓ, ਤਿੰਨੇ ਠੇਕੇ ਯੈਸ ਹੋਣੇ ਚਾਹੀਦੇ ਹਨ। ਲੈਂਡ ਸੀਡਿੰਗ ਦਾ ਵੀ ਯੈਸ ਹੈ, eKYC status ਦਾ ਵੀ ਯੈਸ ਹੈ, ਆਧਾਰ ਬੈਂਕ ਅਕਾਊਂਟ ਸੀਡਿੰਗ ਦਾ ਵੀ ਸਟੇਟਸ ਵੀ ਯੈਸ ਹੈ। ਸੋ eKYC ਦਾ ਸਟੇਟਸ ਤੁਸੀਂ eKYC ਕਿਵੇਂ ਕਰਨੀ ਹੈ, ਇੱਥੇ ਜੇਕਰ ਤੁਹਾਡਾ ਗਲਤ ਆ ਰਿਹਾ ਹੈ, ਕਾਂਟਾ ਆ ਰਿਹਾ, ਤਾਂ ਇਸ ਨੂੰ ਯੈਸ ਕਿਵੇਂ ਕਰਨਾ ਹੈ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਉਸ ਦੇ ਲਈ ਮੈਂ ਇੱਕ ਵੀਡੀਓ ਬਣਾ ਦਿਆਂਗਾ। ਜੇ ਕਿਸੇ ਨੂੰ ਨਹੀਂ ਸਮਝ ਆ ਰਹੀ ਤਾਂ ਮੈਂ ਇੱਥੋਂ ਫਿਰ ਮੈਂ ਤੁਹਾਨੂੰ ਦੱਸ ਦਿਆਂਗਾ eKYC ਕਿਵੇਂ ਕਰਨੀ ਹੈ। ਅੱਜ ਦਾ ਮੈਂ ਤੁਹਾਨੂੰ ਦੱਸਿਆ ਲੈਂਡ ਸੀਡਿੰਗ ਯੈਸ ਕਿਵੇਂ ਕਰਾਉਣਾ ਹੈ, ਇਹ ਤੁਹਾਨੂੰ ਮੈਂ ਦੱਸ ਰਿਹਾ। ਇੱਕ ਮੈਂ ਫਾਰਮ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਦੇ ਰਿਹਾ, ਉਸ ਫਾਰਮ ਨੂੰ ਤੁਸੀਂ ਭਰਨਾ ਹੈ। ਉਸ ਫਾਰਮ ਨੂੰ ਭਰਨ ਤੋਂ ਬਾਅਦ ਤੁਸੀਂ ਆਧਾਰ ਇਹਦੀ ਜਿਵੇਂ ਇੱਕ ਆਹ ਪੋਰਟਲ ਹੈ, ਇਹਨੂੰ ਤੁਸੀਂ ਪ੍ਰਿੰਟ ਕਰ ਲੈਣਾ ਹੈ। ਪੂਰੀ ਜਾਣਕਾਰੀ ਦੇ ਰਿਹਾ ਤੁਹਾਨੂੰ ਮੈਂ, ਇਸ ਨੂੰ ਪ੍ਰਿੰਟ ਕਰ ਲੈਣਾ ਹੈ ਅਤੇ ਆਪਣਾ ਆਧਾਰ ਕਾਰਡ, ਜੇਕਰ ਲੇਡੀਜ਼ ਹੈ ਤਾਂ ਉਸਦੇ ਘਰ ਵਾਲੇ ਦਾ ਵੀ ਆਧਾਰ ਕਾਰਡ ਚਾਹੀਦਾ ਹੈ, ਜੇਕਰ ਜੈਂਟਸ ਹੈ ਤਾਂ ਖੁਦ ਦਾ ਆਧਾਰ ਕਾਰਡ ਅਤੇ ਉਸਦੇ ਫਾਦਰ ਦਾ ਆਧਾਰ ਕਾਰਡ ਪਲੱਸ ਬੈਂਕ ਦੀ ਪਾਸਬੁੱਕ ਦੀ ਫੋਟੋ ਕਾਪੀ, ਇਹ ਤੁਸੀਂ ਆਪਣੇ ਐਗਰੀਕਲਚਰ ਦਫ਼ਤਰ, ਖੇਤੀਬਾੜੀ ਦਫ਼ਤਰ ਵਿਖੇ ਜਾ ਕੇ ਜਮ੍ਹਾਂ ਕਰਵਾ ਸਕਦੇ ਹੋ। 15 ਤੋਂ 20 ਦਿਨ ਦੇ ਵਿੱਚ ਵਿੱਚ, ਮਹੀਨੇ ਤੱਕ ਵੀ ਹੋ ਜਾਏਗਾ। ਜਿਨ੍ਹਾਂ ਦੇ ਨਾਮ ਤੇ ਜਮ੍ਹਾਂਬੰਦੀ ਹੈ, ਜ਼ਮੀਨ ਹੈ, ਉਹ ਇੱਕ ਫਰਦ ਵੀ ਦੇਣੀ ਜ਼ਰੂਰੀ ਹੈ ਤਾਂ ਜੋ ਤੁਹਾਡਾ ਸਮੇਂ ਸਿਰ ਲੈਂਡ ਸੀਡਿੰਗ ਨੂੰ ਯੈਸ ਕੀਤਾ ਜਾ ਸਕੇ ਜੀ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Thank you very much.